ਥਾਂਦੇ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਤੁਹਾਨੂੰ ਰਿਕਾਰਡਿੰਗ ਸੁਣਾਉਣੇ ਉੱਥੇ ਕੀ ਬੋਲੀ ਗਈ ਆ। ਮਾੜਾ ਜਿਹਾ ਸੁਣਾਈ, ਕਿੱਥੇ ਆ ਕੱਢੀ।
ਸਾਈ ਲੈ ਕੇ
ਆਹ ਸੁਣਿਓ ਮੇਰੇ ਭਰਾ ਸਾਰੇ ਜਾਣੇ।
ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਮੇਲਾ ਖਰਾਬ ਕੀਤਾ ਸੀ। ਦੂਜੀ ਗੱਲ, ਅੱਜ ਅਸੀਂ ਆ ਲਾਗੋਂ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾਪਰ, ਠੀਕ ਹੈ ਜੀ। ਏਕਮ ਪਤਾਪਰ ਨੂੰ ਅਸੀਂ ਆਖਿਆ ਸਾਡੀ ਟੀਮ ਨਹੀਂ ਆ, ਤੂੰ ਸਾਡੇ ਜਾਂ ਵੀਰ ਬਾਜੂ ਵੱਲੋਂ ਖੇਡ ਜਾਂ ਵੀਰ ਪ੍ਰੀਤ ਵੱਲੋਂ ਖੇਡ। ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡਣ ਦਿੱਤਾ ਪ੍ਰੀਤ ਵੱਲੋਂ, ਠੀਕ ਹੈ ਜੀ। ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ। ਅਸੀਂ ਕਿਸੇ ਕੋਲ ਕੋਈ ਲੈਣਾ ਦੇਣਾ ਨਹੀਂ ਆ। ਇਹ ਸਪੋਰਟਸ ਮੈਨ ਆ ਜਿਹੜੇ ਆ, ਇਹ ਸਪੋਰਟਸ ਮੈਨ ਹੀ ਰਹਿਣ, ਇਹੋ ਜਿਹੀਆਂ ਅ, ਗਲਤੀਆਂ ਨਾ ਕਰਨ। ਨਾ ਇਲਾਕਾ ਸੀਗਾ, ਉਹਦਾ ਦਿਲ ਵਧਣਾ ਸੀ। ਹੋਰ ਸਾਡੇ ਪਿੰਡ ਦੇ, ਪਤਾਪੁਰ ਦੇ, ਗੁਰੂ ਕੀ ਵਡਾਲੀ ਦੇ, ਛਾਪੜ ਖੇੜੀ ਦੇ, ਬਾਸਰਕੇ ਦੇ ਸਾਡੇ ਮੁੰਡੇ ਹੋਰ ਉੱਠਣੇ ਸੀ, ਸਾਨੂੰ ਉਹਦੇ ਨਾਲ ਫਾਇਦਾ ਹੋਣਾ ਸੀ, ਸਾਡਾ ਨਾਂ ਵਧਣਾ ਸੀ। ਪਰ ਗੋਪੀ ਦੇ ਇੱਕੋ ਇੱਕ ਦੇ ਬੰਦੇ ਦੇ ਕਾਰਨ ਅੱਜ ਏਕਮ ਇਸ ਗਰਾਊਂਡ 'ਚ ਨਹੀਂ ਖੇਡ ਰਿਹਾ। ਗੋਪੀ ਭਲਵਾਨ ਫਰੰਦੀਪੁਰੀਆ।
ਮੈਂ ਵੀਰ ਜੀ ਇੱਕ ਬੇਨਤੀ ਕਰਦਾ ਹਾਂ ਕਿ ਇਹ ਜਿਹੜੀਆਂ ਗੱਲਾਂ ਲੋਕੀ ਕਰਦੇ ਫਿਰਦੇ ਆ, ਵੇਖੋ, ਇਹ ਪਹਿਲੋਂ ਵੀ ਤੁਹਾਨੂੰ ਪਤਾ ਜੋ ਕੁਝ ਮੇਰੀ ਟੀਮ ਦੇ ਨਾਲ ਹੋਇਆ, ਸਾਰਾ ਕੁਝ ਤੁਸੀਂ ਸਾਰੇ ਜਾਣਦੇ ਜੇ। ਆ ਹੁਣ ਇੱਕ ਮੈਂ ਤਕੜਾ ਕੀਤਾ ਤੇ ਵੇਖੋ ਸਿਆਸਤਾਂ ਕਿਹੜੀਆਂ ਚੱਲਣ ਲੱਗ ਪਈਆਂ ਸਾਰੀਆਂ ਨਾ, ਤੁਸੀਂ ਜਾਣਦੇ ਜੇ। ਹੁਣ ਇਹ ਚੀਜ਼ ਮੇਰੇ ਕੋਲ ਸਾਈ ਆ, ਅੱਜ ਵੀ ਮੈਚ ਖੇਡ ਕੇ ਆਇਆ ਮੈਂ, ਤੁਹਾਨੂੰ ਸਾਰਿਆਂ ਨੂੰ ਪਤਾ ਸੀ ਮੈਚ ਤੋਂ ਆਉਂਦਾ ਆ। ਏਕਮ ਮੰਨ ਕੇ ਚੱਲੋ ਸਾਡੇ ਤੋਂ ਮੈਚ ਨਾ ਹੋਵੇ, ਏਕਮ ਖੇਡ ਲੇ ਜੀ, ਸਦਕੇ ਖੇਡ ਲੇ, ਕੋਈ ਚੱਕਰ ਨਹੀਂ, ਸਾਡੇ ਨਾਲ ਕਿਸੇ ਦਾ ਕੋਈ ਚੱਕਰ ਨਹੀਂ, ਚਲੋ ਖੇਡ ਲੇ ਹੀ ਮੰਨ ਲੈਨੇ। ਜਦੋਂ ਤੁਸੀਂ ਦੱਸੋ ਕਿ ਸਾਡੇ ਤੋਂ ਮੈਚ ਆ, ਸਾਡੀ ਟੀਮ ਤੋਂ ਮੈਚ ਆ, ਲੋਕੀ ਹੁਣ ਜਿੱਥੇ ਮੈਂ ਖੇਡਣ ਜਾਂਦਾ ਉੱਥੇ ਏਕਮ ਦੀ ਮੰਗ ਕਰਦੇ ਆ ਕਿ ਭਲਵਾਨ ਜੀ ਏਕਮ ਜ਼ਰੂਰ ਆਵੇ, ਹਨਾ। ਅੱਜ ਤੁਹਾਨੂੰ ਏਕਮ ਦੀਂਦਾ, ਸਾਰਿਆਂ ਨੂੰ ਦੀਂਦਾ, ਜਿੱਦਣ ਏਕਮ ਛੋਟਾ ਸੀ ਉਦਣ ਕਿਉਂ ਨਹੀਂ ਦੀਂਦਾ? ਤਾਂ ਇਦਾਂ ਦੇ ਏਕਮ ਘਰਾਂ ਦੇ ਵਿੱਚ ਪਤਾ ਨਹੀਂ ਕਿੰਨੇ ਬੈਠੇ ਆ। ਸਪੋਰਟ ਕਰੋ ਸਾਰਿਆਂ ਦੀ। ਤੁਸੀਂ ਤੇ ਲੱਤਾਂ ਖਿੱਚਦੇ ਜੇ, ਭਲਵਾਨ ਦੇ ਨਾਲੋਂ ਤੋੜਦੇ ਜੇ। ਅੱਗੇ ਵੀ ਤੁਸੀਂ ਸਾਰਾ ਕੁਝ ਕੀਤਾ, ਸਾਰਿਆਂ ਬੰਦਿਆਂ ਨੇ ਇਹੋ ਕੁਝ ਕੀਤਾ। ਅੱਗੇ ਵੀ ਬੰਦੇ ਜਿਹੜੇ ਮੇਰੇ ਨਾਲ ਹੀ ਤੋੜੇ, ਸਿਆਸਤਾਂ ਦੇ ਨਾਲ ਤੋੜੇ, ਇਦਾਂ ਕੀ ਹੋ ਜੂ? ਉਹ ਬੰਦੇ ਨੂੰ ਮਹਾਰਾਜ ਨਾ ਮਾਰੇ ਦੁਨੀ ਤੁਹਾਡੇ ਮਾਰਿਆ ਮੈਂ ਮਰਦਾ ਨਹੀਂ। ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਕਰੀ ਜਾਓ, ਭਲਵਾਨ ਨੇ ਪੈਸੇ ਲੈ ਲਏ, ਆਹ ਕਰ ਲਿਆ, ਜੇ ਕਰ ਲਿਆ, ਉਹ ਰੱਬ ਹੈਗਾ ਨਾ, ਬਾਬਾ ਬਿਧੀ ਚੰਦ ਹੈਗਾ, ਗੁਰੂ ਹਰਗੋਬਿੰਦ ਸਾਹਿਬ ਹੈਗਾ, ਤੁਹਾਡੇ ਮਾਰਿਆ ਨਹੀਂ ਮਰਦਾ। ਜੋ ਮਰਜ਼ੀ ਬੋਲੀ ਜਾਓ, ਇਦਾਂ ਬੋਲਣ ਨਾਲ ਕੀ ਹੋ ਜੂ? ਬੋਲ ਲੋ। ਜੇ ਜੇ ਤੁਸੀਂ ਸੱਚੇ ਜੇ ਨਾ, ਮੇਰੇ ਨਾਲ ਬਹਿ ਕੇ ਗੱਲ ਕਰ ਲਓ। ਆਓ, ਜੇ ਦਮ ਹੈਗਾ ਨਾ, ਬਹਿ ਕੇ ਗੱਲ ਕਰੋ, ਲਾਈਵ ਚੱਲੂਗਾ, ਸੰਗਤ ਵੇਖੂਗੀ, ਲਾਈਵ ਚੱਲੂਗਾ, ਬਹਿ ਕੇ ਗੱਲ ਕਰਿਓ ਕਿ ਭਲਵਾਨ ਕਿੱਥੇ ਝੂਠਾ। ਠੀਕ ਹੈ, ਮੈਂ ਇੱਜ਼ਤ ਕਰਨ ਵਾਲਾ ਬੰਦਾ, ਇਹੋ ਜਿਹੇ ਮੇਰੇ ਤੋਂ ਗੱਲਾਂ ਨਹੀਂ ਹੈਗੀਆਂ। ਆ ਚਵਲਾਂ ਨਹੀਂ ਮਾਰਦਾ ਮੈਂ ਜਿਹੋ ਜਿਹੀਆਂ।